ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇਪੀ ਕਲੈਕਸ਼ਨ ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪਿਛਲੀ ਵੀਡੀਓ ਦੇ ਵਿੱਚ ਮੈਂ ਘਰ ਦੇ ਵਿੱਚ ਵਰਤਣ ਵਾਲੇ ਪਰਦੇ, ਵਾਸ਼ਿੰਗ ਮਸ਼ੀਨ, ਏਸੀ ਕਵਰ ਤੇ ਪ੍ਰੀਮੀਅਮ ਕੁਆਲਿਟੀ ਦੀਆਂ ਚਾਦਰਾਂ ਤੁਹਾਨੂੰ ਦਿਖਾਈਆਂ ਸੀ। ਉਹ ਵੀਡੀਓ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਉਸੇ ਵੀਡੀਓ ਦੇ ਪਿਆਰ ਦੇ ਸਦਕਾ ਮੈਂ ਅੱਜ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਈ ਹਾਂ, ਜਿਹਦੇ ਵਿੱਚ ਮੈਂ ਤੁਹਾਨੂੰ ਕਾਟਨ ਦੇ ਸੂਟ ਮੈਚਿੰਗ ਆਲ ਓਵਰ ਨਾਲ ਚੁੰਨੀ ਦੇ ਬਹੁਤ ਹੀ ਘੱਟ ਰੇਂਜ ਦੇ ਵਿੱਚ ਦਿਖਾਵਾਂਗੀ। ਅੱਜ ਦੀ ਵੀਡੀਓ ਦਾ ਰੇਟ ਆ ਜਿਹੜਾ 190 ਰੁਪਏ ਤੋਂ ਸੂਟ ਆ ਜਿਹੜਾ ਸ਼ੁਰੂ ਹੋਊਗਾ। ਚਲੋ ਸ਼ੁਰੂ ਕਰਦੇ ਹਾਂ, ਅੱਜ ਤੁਹਾਨੂੰ ਦਿਖਾਈਏ। ਸਭ ਤੋਂ ਪਹਿਲਾਂ 190 ਰੁਪਏ ਦੀ ਰੇਂਜ ਦੇ ਵਿੱਚ ਸੂਟ ਕਰੇਪ ਹੈ। ਕਰੇਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਰੇਪ ਦੀ ਕੁਆਲਿਟੀ। 190 ਰੁਪਏ ਦਾ ਸੂਟ, ਮੈਚਿੰਗ ਬਾਟਮ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਮੈਚਿੰਗ ਸੂਟ ਆ। ਇਹਦੇ ਨਾਲ ਤੁਹਾਨੂੰ ਜਿਹੜੀ ਬਾਟਮ ਆ ਉਹ ਮਿਲੇਗੀ ਬਰਾਊਨ ਕਲਰ ਦੇ ਵਿੱਚ ਮੈਚਿੰਗ, 190 ਰੁਪਏ ਦਾ ਸੂਟ, ਠੀਕ ਹੈ ਜੀ। ਤੇ ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨਸ ਮਿਲ ਜਾਣਗੇ, ਬਲੂ, ਬਲੂ ਦੇ ਨਾਲ ਮੈਚਿੰਗ, ਠੀਕ ਹੈ। ਇੱਕ ਮੇਰੇ ਲਵੇ ਪੀਸ ਇਹ ਵਾਲਾ ਬਚਿਆ ਹੋਇਆ। ਜਿਹੜਾ ਤੁਹਾਨੂੰ ਸੂਟ ਚਾਹੀਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸ਼ੇਅਰ ਕਰ ਦਿਓ। 190 ਰੁਪਏ ਦੀ ਰੇਟ ਦੇ ਵਿੱਚ ਇੱਕ ਤੁਹਾਨੂੰ ਕੀ ਆ ਗ੍ਰੀਨ ਕਲਰ ਦੇ ਵਿੱਚ ਜਿਹੜਾ ਸੂਟ ਆ ਉਹ ਮਿਲ ਜੂ, 190 ਰੁਪਏ ਦਾ ਸੂਟ, ਠੀਕ ਹੈ ਜੀ। ਇੱਕ ਪੀਸ ਬਚਿਆ ਮੇਰੇ ਕੋਲ ਇਹ ਵਾਲਾ। ਇਹ ਆ ਕ੍ਰਸ਼ ਕਾਟਨ। ਕ੍ਰਸ਼ ਕਾਟਨ ਦੇ ਵਿੱਚ ਤੁਹਾਨੂੰ ਵੱਡੇ ਪਣੇ ਦੇ ਵਿੱਚ ਜਿਹੜਾ ਇਹ ਸੂਟ ਆ, 3.5 ਮੀਟਰ ਦਾ ਵੱਡਾ ਪਣਾ ਸੂਟ ਮਿਲ ਜੂਗਾ 200 ਦੀ ਰੇਂਜ ਵਿੱਚ। 200 ਰੁਪਏ ਦਾ ਸੂਟ ਆ। ਜਲਦੀ ਜਲਦੀ ਆਪਣਾ ਜਿਹੜਾ ਆਰਡਰ ਆ ਬੁੱਕ ਕਰ ਲਓ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਆਪਾਂ ਕਾਟਨ ਦੇ ਸੂਟ ਆ ਜਿਹੜੇ ਦੱਸਣ ਜਾ ਰਹੇ ਹਾਂ। ਕਾਟਨ ਦੇ ਸੂਟਾਂ ਦੀ ਰੇਂਜ ਸਿਰਫ 250, ਮੈਚਿੰਗ ਸੂਟ ਰਹੇਗਾ। ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਮੈਂ ਡਿਜ਼ਾਈਨ ਆ ਉਹ ਦਿਖਾਉਂਗੀ ਇਹ ਵਾਲਾ। ਇਹਦੇ ਵਿੱਚ ਕੀ ਆ, ਤੁਹਾਨੂੰ ਮੈਚਿੰਗ ਬਾਟਮ ਮਿਲੇਗੀ। ਮੈਚਿੰਗ ਬਾਟਮ ਰਹੇਗੀ ਇਹਦੀ ਸਿਰਫ 250 ਰੁਪਏ ਦੀ ਰੇਂਜ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਇਹ ਇਹਦੀ ਸ਼ਰਟ ਆ ਤੇ ਆਹ ਵਾਲੀ ਇਹਦੀ ਬਾਟਮ ਆ, 250 ਦੀ ਰੇਂਜ ਦੇ ਵਿੱਚ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਤੁਹਾਨੂੰ ਅਗਲਾ 250 ਦੀ ਰੇਂਜ ਦੇ ਵਿੱਚ ਸੂਟ ਆ, ਉਹ ਵਾਈਨ ਕਲਰ ਦੇ ਵਿੱਚ ਤੁਹਾਨੂੰ ਪ੍ਰਿੰਟ ਮਿਲ ਜੂਗਾ, ਦੇਖ ਸਕਦੇ ਹੋ। ਇਹਦੇ ਨਾਲ ਜਿਹੜੀ ਬਾਟਮ ਆ, ਇਹ ਬਾਟਮ ਸਿਰਫ 250। ਇਹ ਜਿਹੜੀ ਵੀਡੀਓ ਆ 250 ਦੇ ਸੂਟਾਂ ਦੀ ਆ। 250, 190, 300, 350 ਦੀ ਰੇਂਜ ਤੱਕ ਤੁਹਾਡੇ ਸੂਟ ਆ ਜਿਹੜੇ ਜਾਣਗੇ। ਜਿਹੜਾ ਸੂਟ ਤੁਹਾਨੂੰ ਚਾਹੀਦਾ, ਉਹ ਤੁਸੀਂ ਸਾਡੇ WhatsApp number ਤੇ ਸਕਰੀਨਸ਼ਾਟ ਲੈ ਕੇ ਭੇਜ ਦਿਓ, ਠੀਕ ਹੈ ਜੀ। ਇਸ ਤੋਂ ਅਗਲਾ ਜਿਹੜਾ ਡਿਜ਼ਾਈਨ ਹੈ ਮੇਰੇ ਕੋਲ, ਇਹ ਵਾਲਾ ਤੁਸੀਂ ਦੇਖ ਸਕਦੇ ਹੋ, ਸ਼ਰਟ ਤੇ ਬਾਟਮ, ਠੀਕ ਹੈ। ਤੇ ਨੈਕਸਟ ਡਿਜ਼ਾਈਨ ਇਹ ਵਾਲਾ ਦੇਖ ਸਕਦੇ ਹੋ। ਜਿਹੜਾ ਸੂਟ ਤੁਹਾਨੂੰ ਚਾਹੀਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸ਼ੇਅਰ ਕਰ ਸਕਦੇ ਹੋ, ਠੀਕ ਹੈ ਜੀ। ਨੈਕਸਟ ਜਿਹੜਾ ਡਿਜ਼ਾਈਨ ਤੁਹਾਨੂੰ ਮਿਲੇਗਾ, ਇਹ ਵਾਲਾ, ਇਹ ਹੈਗੀ ਇਹਦੀ ਬਾਟਮ ਤੇ ਇਹ ਹੈਗੀ ਸ਼ਰਟ। 2.5 2.5 ਮੀਟਰ ਦਾ ਕੱਟ ਆ, 2.25 ਮੀਟਰ, 2.5 ਮੀਟਰ ਪ੍ਰੋਪਰ ਜਿਹੜਾ ਇਹਦਾ ਸੂਟ ਆ ਉਹ ਬਣੇਗਾ 250 ਰੁਪਏ ਦੀ ਰੇਂਜ ਦੇ ਵਿੱਚ। ਤੇ ਆਹ ਇੱਕ ਸੂਟ ਤੁਹਾਨੂੰ ਦਿਖਾ ਰਹੀ ਹਾਂ ਆਲ ਓਵਰ, 480 ਦਾ ਕੱਟ ਹੋਊਗਾ, 5 ਮੀਟਰ ਨਹੀਂ, 480 ਦਾ ਕੱਟ ਆ, ਪ੍ਰੋਪਰ ਸੂਟ ਆ ਜਿਹੜਾ ਬਣੇਗਾ 300 ਰੁਪਏ ਦੀ ਰੇਂਜ ਦੇ ਵਿੱਚ। ਪ੍ਰੋਪਰ ਇਹ 5 ਮੀਟਰ ਸੂਟ ਆ, ਆਲ ਓਵਰ ਸੂਟ ਆ ਇਹ, ਠੀਕ ਹੈ ਜੀ। ਇਸ ਤੋਂ ਇਲਾਵਾ ਓਕੇ, 250 ਦੀ ਰੇਂਜ ਦੇ ਵਿੱਚ ਪਰਪਲ ਕਲਰ ਦੇ ਵਿੱਚ ਇਹਦੀ ਬਾਟਮ ਤੇ ਇਹਦੀ ਸ਼ਰਟ, ਠੀਕ ਹੈ ਜੀ। Then next ਜਿਹੜਾ ਮੇਰੇ ਕੋਲ ਡਿਜ਼ਾਈਨ ਆ ਗ੍ਰੀਨ ਕਲਰ ਦੇ ਵਿੱਚ, ਦੇਖ ਸਕਦੇ ਹੋ, ਇਹ ਇਹਦੀ ਸ਼ਰਟ ਆ ਤੇ ਇਹਦੀ ਬਾਟਮ। ਤੇ ਨੈਕਸਟ ਡਿਜ਼ਾਈਨ ਤੁਹਾਨੂੰ ਮੈਂ ਦਿਖਾ ਰਹੀ ਹਾਂ ਇਹ ਵਾਲਾ, ਮੈਚਿੰਗ ਦੇ ਵਿੱਚ ਰਹਿਣਗੇ ਇਹ 250 ਦੀ ਰੇਂਜ ਦੇ ਵਿੱਚ, ਦੇਖ ਸਕਦੇ ਹੋ ਮੈਚਿੰਗ ਬਾਟਮ ਦੇ ਨਾਲ। ਤੇ ਨੈਕਸਟ ਡਿਜ਼ਾਈਨ ਇਹਦੇ ਵਿੱਚ ਤੁਹਾਨੂੰ ਜਿਹੜਾ ਫਲਾਵਰਸ, ਰੋਜ਼ ਦੇਖ ਸਕਦੇ ਹੋ ਮੈਚਿੰਗ, ਠੀਕ ਹੈ ਜੀ। Then next design ਇਹ ਰਹੇਗਾ blue colour, aqua blue colour ਦਾ ਸੂਟ ਆ 250 ਦੀ ਰੇਂਜ ਦੇ ਵਿੱਚ। ਜਿਹੜਾ ਸੂਟ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜ ਸਕਦੇ ਹੋ। ਪਿਓਰ ਕਾਟਨ ਦੀ ਕੁਆਲਿਟੀ ਦੇ ਵਿੱਚ ਸਿਰਫ 300 ਰੁਪਏ ਦਾ 5 ਮੀਟਰ ਸੂਟ ਆ, 300 ਰੁਪਏ ਦਾ 5 ਮੀਟਰ ਪਿਓਰ ਕਾਟਨ ਦੀ ਕੁਆਲਿਟੀ ਦੇ ਵਿੱਚ, ਠੀਕ ਹੈ ਜੀ। ਸੂਟ 250, ਆਲ ਓਵਰ ਸੂਟ ਹੈ 250 ਕਾਟਨ ਦੇ ਵਿੱਚ, ਓਕੇ। ਤੇ ਨੈਕਸਟ ਜਿਹੜਾ ਮੈਂ ਤੁਹਾਨੂੰ 300 ਆਲ ਓਵਰ ਸੂਟ ਜਿਹੜਾ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀ ਬਲੂ ਕਲਰ ਦਾ, ਸੇਮ ਆਪਣੇ ਦਾ ਕੀ ਆ ਰੈੱਡ ਕਲਰ ਦੇ ਵਿੱਚ ਮਿਲ ਜਾਣਾ, ਠੀਕ ਹੈ ਜੀ, 300 ਰੁਪਏ ਦੀ ਰੇਂਜ ਦੇ ਵਿੱਚ। ਇਸ ਤੋਂ ਇਲਾਵਾ ਤੁਹਾਨੂੰ ਜਿਹੜਾ ਮੈਂ ਸੂਟ ਆ, ਨੈਕਸਟ ਸੂਟ ਜਿਹੜਾ ਦਿਖਾ ਰਹੀ ਆ, ਇਹ ਵਾਲਾ ਸੂਟ ਤੁਹਾਨੂੰ ਖੁੱਲਾ ਪੀਸ ਦਿਖਾ ਦਿੰਦੀ ਆ, ਦੇਖ ਸਕਦੇ ਹੋ ਤੁਸੀਂ ਇਹਦੀ ਕੁਆਲਿਟੀ। ਇਹ ਕੀ ਆ, 95% ਕਾਟਨ ਆ, 5% ਇਹ ਮਿਕਸ ਹੋਊਗਾ। ਅਗਰ ਤੁਸੀਂ ਪਿਓਰ ਕਾਟਨ ਦੇ ਸੂਟ ਲੈਣੇ ਨੇ, ਪਿਓਰ ਕਾਟਨ ਦੇ ਵਿੱਚ ਵੀ ਤੁਹਾਨੂੰ ਸੂਟ ਮਿਲ ਜਾਣਗੇ ਜਿਨ੍ਹਾਂ ਦੀ ਰੇਂਜ ਸਿਰਫ 300 ਰੁਪਏ ਹੋਊਗੀ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੇਰੇ ਕੋਲ ਪਿਓਰ ਕਾਟਨ ਦੇ ਵਿੱਚ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਇਹ ਡਿਜ਼ਾਈਨ ਪਿਓਰ ਕਾਟਨ ਦੇ ਵਿੱਚ ਆ, ਇਹ ਵਾਲਾ ਡਿਜ਼ਾਈਨ ਵੀ ਪਿਓਰ ਕਾਟਨ ਦੇ ਵਿੱਚ। ਪਿਓਰ ਕਾਟਨ ਦੇ ਵਿੱਚ ਇਹ ਵਾਲੇ ਡਿਜ਼ਾਈਨ ਨੇ ਸਿਰਫ ਔਰ ਸਿਰਫ 300 ਰੁਪਏ ਦੀ ਰੇਂਜ ਦੇ ਵਿੱਚ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਡਿਜ਼ਾਈਨਸ ਆਪਣੇ ਕੋਲੇ ਬਹੁਤ ਨੇ, ਜਿਹੜਾ ਤੁਸੀਂ ਮਰਜ਼ੀ ਲੈ ਸਕਦੇ ਹੋ। ਇਹ ਵਾਲਾ ਮੈਚਿੰਗ ਪਿਓਰ ਕਾਟਨ, ਠੀਕ ਹੈ, ਮੈਚਿੰਗ ਸੂਟ ਆ। ਤੇ ਹੁਣ ਇਸ ਤੋਂ ਇਲਾਵਾ ਮੈਂ ਤੁਹਾਨੂੰ ਜਿਹੜੇ ਨੇ ਚੁੰਨੀਆਂ ਵਾਲੇ ਸੂਟ ਦਿਖਾਉਣੇ ਆ ਜਿਨ੍ਹਾਂ ਦੀ ਰੇਂਜ ਸਿਰਫ ਔਰ ਸਿਰਫ 450 ਰੁਪਏ ਵਿਦ ਦੁਪੱਟਾ। ਚਲੋ ਆਜੋ, ਸਭ ਤੋਂ ਪਹਿਲਾ ਡਿਜ਼ਾਈਨ ਮੇਰੇ ਕੋਲ ਇਹ ਆ, ਲੈਸ ਵਰਕ ਕੀਤਾ ਹੋਇਆ, ਇਹਦੇ ਨਾਲ ਬਾਟਮ ਕੰਟਰਾਸਟ ਮਿਲੇਗੀ, ਨਾਲ ਤੁਹਾਨੂੰ ਇਹਦੇ ਨਾਲ ਮਿਲੇਗਾ ਦੁਪੱਟਾ, ਦੇਖ ਸਕਦੇ ਹੋ ਤੁਸੀਂ। ਇਹ ਹੈ ਆਪਣੀ ਸ਼ਰਟ, ਸਿਰਫ ਔਰ ਸਿਰਫ 450 ਦੀ ਰੇਂਜ ਦੇ ਵਿੱਚ ਇਹ ਤੁਹਾਨੂੰ ਸ਼ਰਟ ਮਿਲੇਗੀ। ਸ਼ਰਟ ਦੇ ਨਾਲ ਨਾਲ ਤੁਹਾਨੂੰ ਕੀ ਮਿਲੇਗਾ? ਬਾਟਮ। ਬਾਟਮ ਦੇਖ ਸਕਦੇ ਹੋ ਤੁਸੀਂ, ਨਾਲ ਇਹਦੇ ਮਿਲੇਗਾ ਤੁਹਾਨੂੰ ਦੁਪੱਟਾ, ਕਾਟਨ ਦਾ ਹੀ ਦੁਪੱਟਾ ਜਿਹੜਾ ਇਹਦੇ ਵਿੱਚ ਮਿਲੇਗਾ, 450 ਦੀ ਰੇਂਜ ਦੇ ਵਿੱਚ ਚੁੰਨੀ ਵਾਲਾ ਸੂਟ, ਠੀਕ ਹੈ। ਨੈਕਸਟ ਜਿਹੜਾ ਇਹੀ ਡਿਜ਼ਾਈਨ ਦੇ ਵਿੱਚ ਮੇਰੇ ਕੋਲ ਇੱਕ ਹੈ ਵਾਈਨ ਕਲਰ। ਵਾਈਨ ਕਲਰ ਤੁਸੀਂ ਲੈ ਸਕਦੇ ਹੋ, ਸੇਮ ਡਿਜ਼ਾਈਨ ਪੈਟਰਨ ਸੇਮ ਰਹੇਗਾ ਤੇ ਹਾਂਜੀ, ਠੀਕ ਹੈ ਜੀ, ਸੇਮ ਡਿਜ਼ਾਈਨ ਆ। ਅਗਰ ਤੁਸੀਂ ਕੋਈ ਸੂਟ ਹੋਰ ਕਲੀਅਰਟੀ ਨਾਲ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ WhatsApp number ਤੇ ਕੰਟੈਕਟ ਕਰੋ, ਤੁਹਾਨੂੰ ਅਸੀਂ ਵੀਡੀਓ ਕਾਲ ਕਰਕੇ ਵੀ ਸੂਟ ਦਿਖਾ ਦੇਵਾਂਗੇ, ਠੀਕ ਹੈ ਜੀ। ਨੈਕਸਟ ਜਿਹੜਾ ਤੁਹਾਨੂੰ ਡਿਜ਼ਾਈਨ ਆ, ਪਿਓਰ ਦੀ ਚੁੰਨੀ ਆ, ਆਲ ਓਵਰ ਸੂਟ ਆ, ਪਿਓਰ ਦੀ ਚੁੰਨੀ, ਸਿਰਫ ਔਰ ਸਿਰਫ 450 ਦੀ ਰੇਂਜ ਦੇ ਵਿੱਚ, ਸੇਮ ਐਜ਼ it suit, ਠੀਕ ਹੈ ਜੀ। ਇਹ ਕਾਟਨ ਬਲੈਂਡ, ਠੀਕ ਹੈ, ਪਿਓਰ ਕਾਟਨ ਦਾ ਨਹੀਂ ਹੈ, ਕਾਟਨ ਬਲੈਂਡ ਆ। ਇਹ ਵਾਲਾ ਸੂਟ ਵੀ ਤੁਹਾਨੂੰ ਕੀ ਆ, 450 ਦੀ ਰੇਂਜ ਦੇ ਵਿੱਚ ਮਿਲ ਜਾਏਗਾ। ਇੱਕ ਡਿਜ਼ਾਈਨ ਤੁਹਾਡੇ ਲਈ ਮੈਂ ਤੁਹਾਨੂੰ ਦਿਖਾਉਂਦੀ ਆ, ਮਸਟਰਡ ਕਲਰ ਦੇ ਵਿੱਚ 470 ਦਾ ਕੱਟ, ਨਾਲ ਕਾਟਨ ਦਾ ਦੁਪੱਟਾ। ਇੱਕ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੀ ਆ, ਤੁਹਾਡਾ ਜਿਹੜਾ ਡਾਊਟ ਆ ਉਹ ਸਾਰਾ ਕਲੀਅਰ ਹੋ ਜਾਏਗਾ। ਦੇਖ ਸਕਦੇ ਹੋ, ਇਹ ਪ੍ਰੋਪਰ ਜਿਹੜਾ ਸੂਟ ਆ ਕਾਟਨ ਦਾ ਦੁਪੱਟਾ ਨਾਲ, ਠੀਕ ਹੈ ਜੀ, ਕਾਟਨ ਦਾ ਦੁਪੱਟਾ ਨਾਲ ਆਲ ਓਵਰ ਸੂਟ ਆ। ਇਹਦੇ ਵਿੱਚ ਤੁਹਾਨੂੰ ਕਲਰ ਕਿਹੜੇ ਕਿਹੜੇ ਮਿਲਣਗੇ? ਕਲਰ ਇੱਕ ਇਹ ਵਾਲਾ ਕਲਰ ਆ, ਤੁਸੀਂ ਦੇਖ ਸਕਦੇ ਹੋ, ਆਲ ਓਵਰ ਸੂਟ ਆ, ਨਾਲ ਇਹਦੇ ਨਾਲ ਵੀ ਕਾਟਨ ਦਾ ਦੁਪੱਟਾ। ਜਿਹੜਾ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਉਹਦੇ ਲਈ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ, ਠੀਕ ਹੈ ਜੀ। ਜਿਹੜਾ ਇਹ 450 ਦਾ ਸੂਟ ਆ, ਇਹਨਾਂ ਦੇ ਨਾਲ ਸ਼ਿਪਿੰਗ ਬਿਲਕੁਲ ਫ੍ਰੀ ਰਹਿਣ ਵਾਲੀ ਆ। ਤੁਸੀਂ ਸਿੰਗਲ ਸੂਟ ਆਰਡਰ ਕਰੋ, ਡਬਲ, ਦੋ, ਤਿੰਨ, ਜਿੰਨੇ ਸੂਟ ਕਰਨਾ ਚਾਹੋਗੇ, ਸ਼ਿਪਿੰਗ ਬਿਲਕੁਲ ਫ੍ਰੀ ਰਹਿਣ ਵਾਲੀ ਆ, ਠੀਕ ਹੈ। ਤੇ ਨੈਕਸਟ ਆਹ ਵਾਲਾ ਡਿਜ਼ਾਈਨ ਮੈਂ ਤੁਹਾਨੂੰ ਦਿਖਾਈ ਦਿੱਤਾ 200 ਰੁਪਏ ਦੀ ਰੇਂਜ ਦੇ ਵਿੱਚ, ਠੀਕ ਹੈ। ਤੇ ਯੈਲੋ ਕਲਰ ਉਹਦੇ ਵਿੱਚ ਮਿਲ ਜੂਗਾ 300 ਰੁਪਏ ਦੀ ਰੇਂਜ ਦੇ ਵਿੱਚ। Then ਇਹ ਵਾਲਾ ਸੂਟ ਹੈ, ਇਹਦੇ ਨਾਲ ਵੀ ਆਪਣੇ ਪਿਓਰ ਦੀ ਚੁੰਨੀ ਲੱਗੀ ਹੋਈ ਆ, ਆਲ ਓਵਰ 5 ਮੀਟਰ ਸੂਟ ਆ, ਸਿਰਫ ਔਰ ਸਿਰਫ 450 ਦੀ ਰੇਂਜ ਦੇ ਵਿੱਚ, ਠੀਕ ਹੈ ਜੀ। ਜਿਹੜਾ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਮੈਨੂੰ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਭੇਜ ਦਿਓ। ਅਗਰ ਤੁਸੀਂ ਫੋਟੋਆਂ ਮੰਗਵਾਉਣਾ ਚਾਹੁੰਦੇ ਹੋ ਸੂਟ ਦੀਆਂ, ਤੁਹਾਨੂੰ ਫੋਟੋਆਂ ਵੀ ਮਿਲ ਜਾਣਗੀਆਂ। ਵੀਡੀਓ ਕਾਲ ਕਰਕੇ ਸੂਟ ਨੂੰ ਸਿਲੈਕਟ ਕਰਨਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ, ਉਹ ਵੀ ਅਸੀਂ ਅਵੇਲ ਕਰਵਾਵਾਂਗੇ, ਠੀਕ ਹੈ। Then next suit ਚੁੰਨੀ ਵਾਲਾ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਟਾਈ ਦਾ, ਇਹਦੇ ਨਾਲ ਟਾਈ ਪੱਟੀ ਆ ਗਲੇ ਤੇ। ਤੁਹਾਨੂੰ ਮੈਂ ਦਿਖਾ ਦਿੰਦੀ ਆ, ਦੇਖ ਸਕਦੇ ਹੋ ਤੁਸੀਂ ਸੂਟ, ਯੈਲੋ ਕਲਰ ਦਾ ਸੂਟ ਆ, ਨਾਲ ਇਹਦੇ ਕੰਟਰਾਸਟ ਬਾਟਮ, ਕੰਟਰਾਸਟ ਬਾਟਮ ਆ ਤੇ ਨਾਲ ਇਹਦੇ ਵਿੱਚ ਕੀ ਆ, ਕਾਟਨ ਦਾ ਮਲਮਲ ਦਾ ਦੁਪੱਟਾ, ਸਿਰਫ ਔਰ ਸਿਰਫ 450 ਦੀ ਰੇਂਜ ਦੇ ਵਿੱਚ, ਠੀਕ ਹੈ ਜੀ। ਇੱਕ ਆਪਣੇ ਲਵੇ ਇਹ ਵਾਲਾ ਸੂਟ ਆ, ਹਾਂਜੀ, ਕਾਟਨ ਦਾ ਦੁਪੱਟਾ ਇਹ ਵਾਲਾ 450 ਦੀ ਰੇਂਜ ਦੇ ਵਿੱਚ, ਤੁਹਾਨੂੰ ਮਾਰਕੀਟ ਦੇ ਵਿੱਚ 550, 600 ਤੋਂ ਘੱਟ ਨਹੀਂ ਮਿਲਣਾ। ਮੈਂ ਸਿਰਫ ਔਰ ਸਿਰਫ ਤੁਹਾਨੂੰ 450 ਦੀ ਰੇਂਜ ਦੇ ਵਿੱਚ ਆਲ ਓਵਰ ਮੂਹਰੀ ਇਹਦੇ ਕੀ ਆ, ਫਰੰਟ ਤੇ ਤੁਹਾਨੂੰ ਲੈਸ ਵਰਕ ਆ ਜਿਹੜਾ ਮਿਲ ਜੇਗਾ, ਲੈਸ ਵਰਕ ਮਿਲੇਗਾ ਤੇ ਨਾਲ ਇਹਦੇ ਨਾਲ ਮਿਲੇਗਾ ਕਾਟਨ ਦਾ ਦੁਪੱਟਾ। ਪੀਕੋ ਕੀਤੀ ਹੋਈ ਆ, ਇਹ ਨਹੀਂ ਕਿ ਤੁਹਾਡੇ ਧਾਗੇ ਵਗੈਰਾ ਨਿਕਲਣਗੇ, ਪੀਕੋ ਪ੍ਰੋਪਰ ਕੀਤੀ ਹੋਈ ਆ। ਆਲ ਓਵਰ ਸੂਟ ਆ ਸਿਰਫ ਔਰ ਸਿਰਫ 450 ਦੀ ਰੇਂਜ ਦੇ ਵਿੱਚ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਇੱਕ ਕਲਰ ਹੋਰ ਆ ਜਿਹੜਾ ਮਿਲ ਜਾਏਗਾ, ਗ੍ਰੀਨ ਕਲਰ। ਠੀਕ ਹੈ, ਜਿਹੜਾ ਸੂਟ ਤੁਹਾਨੂੰ ਚਾਹੀਦਾ, ਤੁਸੀਂ ਜਲਦੀ ਜਲਦੀ ਸਾਡੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਸ਼ੇਅਰ ਕਰ ਦਿਓ। ਅਸੀਂ ਤੁਹਾਡੇ ਘਰ ਤੱਕ ਤੁਹਾਨੂੰ ਸੂਟ ਪਹੁੰਚਾਵਾਂਗੇ, ਸਾਡੀ ਸ਼ੋਰਿਟੀ ਆ। ਤੇ ਇੱਕ ਗੱਲ ਹੋਰ, ਜਿਨ੍ਹਾਂ ਨੇ ਮੇਰੀ ਵੀਡੀਓ ਨੂੰ ਪੂਰਾ ਦੇਖਿਆ, ਉਹਨਾਂ ਦਾ ਦਿਲ ਤੋਂ ਧੰਨਵਾਦ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਪਣੇ ਡੀਅਰ ਵਨਸ ਨਾਲ, ਆਪਣੇ ਰਿਲੇਟਿਵਸ ਨਾਲ, ਫਰੈਂਡਸ ਨਾਲ ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ ਕਰ ਦਿਓ। ਤੇ ਜਿਹੜਾ ਸੂਟ ਤੁਹਾਨੂੰ ਚਾਹੀਦਾ, ਜਲਦੀ ਜਲਦੀ ਆਰਡਰ ਬੁੱਕ ਕਰ ਲਓ। Thank you so much for watching.